ਜਦੋਂ ਛੋਟੇ ਹੁੰਦੇ ਸੀ ਤਾਂ ਪੜ੍ਹਦੇ ਹੁੰਦੇ ਸੀ ਤੇ ਖਬਰਾਂ 'ਚ ਸੁਣਦੇ ਹੁੰਦੇ ਸੀ ਕਿ ਇੰਡੀਆ ਦੀਆਂ ਸਭ ਤੋਂ ਜ਼ਿਆਦਾ ਵੱਡੀਆਂ ਪ੍ਰੋਬਲਮਸ ਤਿੰਨ ਨੇ, ਉਹ ਹੈਗੀ ਆ ਆਬਾਦੀ, ਅਨਪੜ੍ਹਤਾ ਤੇ ਗਰੀਬੀ। ਹੌਲੀ-ਹੌਲੀ ਟਾਈਮ ਚੇਂਜ ਹੋਏ, ਆਬਾਦੀ ਹੋਰ ਜ਼ਿਆਦਾ ਵਧੀ, ਲੋਕਾਂ ਕੋਲੇ ਗੱਡੀਆਂ ਹੋਰ ਜ਼ਿਆਦਾ ਹੋਈਆਂ। ਇੱਕ ਹੋਰ ਪ੍ਰੋਬਲਮ ਇੰਡੀਆ ਦੀ ਬਹੁਤ ਹੀ ਜ਼ਿਆਦਾ ਵੱਧ ਗਈ, ਉਹਦਾ ਨਾਮ ਹੈ ਟ੍ਰੈਫਿਕ। ਤੇ ਟ੍ਰੈਫਿਕ ਦੇ ਵਿੱਚ ਵੀ ਇੱਕ ਸ਼ਹਿਰ ਪਾਰਟਿਕੂਲਰ ਜਿਹੜਾ ਸਭ ਤੋਂ ਹੀ ਜ਼ਿਆਦਾ ਬਦਨਾਮ ਹੋ ਗਿਆ, ਇੰਡੀਆ ਦੀ IT ਹੱਬ ਕਿਹਾ ਜਾਣ ਵਾਲਾ ਬੈਂਗਲੁਰੂ। ਹੁਣ ਬੈਂਗਲੁਰੂ ਦੇ ਵਿੱਚ ਟ੍ਰੈਫਿਕ ਦੀ ਹਾਲਤ ਇਹ ਆ ਕਿ ਈਵਨ ਜਿੰਨੇ ਵੀ ਸਟੈਂਡ ਅਪ ਕਾਮੇਡੀਅਨ ਵੀ ਹੈਗੇ ਆ, ਉਹਨਾਂ ਦੇ ਵਿੱਚ ਵੀ ਹਰ ਤੀਸਰੇ ਜਾਂ ਚੌਥੇ ਸਟੈਂਡ ਅਪ ਕਾਮੇਡੀ ਐਕਟ ਦੇ ਵਿੱਚ ਬੈਂਗਲੁਰੂ ਦੇ ਟ੍ਰੈਫਿਕ ਦੇ ਬਾਰੇ ਦੇ ਵਿੱਚ ਚੁਟਕਲੇ ਸੁਣਾਏ ਜਾਂਦੇ ਆ। 23 ਅਕਤੂਬਰ 2024 ਦੇ ਦਿਨ ਬੈਂਗਲੁਰੂ ਦੇ ਇਲੈਕਟ੍ਰੋਨਿਕ ਸਿਟੀ ਫਲਾਈਓਵਰ ਦੇ ਉੱਤੇ ਸ਼ਾਮ ਦੇ ਟਾਈਮ ਜਦੋਂ ਸਾਰੇ ਲੋਕ ਦਫ਼ਤਰਾਂ ਤੋਂ ਆਪਣੇ ਘਰੇ ਵਾਪਸ ਜਾ ਰਹੇ ਸੀ, ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋ ਜਾਂਦੀ ਆ, ਟ੍ਰੈਫਿਕ ਦਾ ਜਾਮ ਜਿਹੜਾ ਇੰਨਾ ਲੰਬਾ ਹੋ ਜਾਂਦਾ ਕਿ ਲੋਕ ਆਪਣੀਆਂ ਗੱਡੀਆਂ ਉਸੇ ਫਲਾਈਓਵਰ ਦੇ ਉੱਪਰ ਛੱਡ ਕੇ, ਲੌਕ ਕਰਕੇ ਪੈਦਲ ਆਪਣੇ ਘਰਾਂ ਨੂੰ ਚਲੇ ਜਾਂਦੇ। ਬੈਂਗਲੁਰੂ ਦੇ ਵਿੱਚ ਇਹ ਵਾਲੀ ਪ੍ਰੋਬਲਮ ਇੰਨੀ ਜ਼ਿਆਦਾ ਕਿਉਂ ਆ? ਉਹ ਇਸ ਕਰਕੇ ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਕੰਪਨੀਆਂ ਦੇ ਆਫਿਸ ਨੇ ਤੇ ਇਸੇ ਕਰਕੇ ਪੂਰੇ ਇੰਡੀਆ ਤੋਂ ਅਲੱਗ-ਅਲੱਗ ਥਾਵਾਂ ਤੋਂ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਹੋਏ ਆ ਕੰਮ ਕਰਨ ਦੇ ਲਈ, ਜਿਹੜੇ ਡੇਲੀ ਸਵੇਰੇ ਆਪਣੇ ਘਰਾਂ ਤੋਂ ਦਫ਼ਤਰ ਜਾਂਦੇ ਆ ਤੇ ਸ਼ਾਮ ਨੂੰ ਦਫ਼ਤਰਾਂ ਤੋਂ ਘਰੇ ਵਾਪਸ ਆਉਂਦੇ ਆ। ਤੇ ਹੁਣ ਹੌਲੀ-ਹੌਲੀ ਕਰਕੇ ਇਹੀ ਪ੍ਰੋਬਲਮ ਉਹਨਾਂ ਕੰਪਨੀਆਂ ਨੂੰ ਵੀ ਆ ਰਹੀ ਆ ਜਿਨ੍ਹਾਂ ਦੇ ਵਿੱਚ ਇਹ ਸਾਰੇ ਲੋਕ ਕੰਮ ਕਰਦੇ ਆ, ਕਿਉਂਕਿ ਜਦ ਉਹਨਾਂ ਦੇ EMPLOYEES time ਸਿਰ ਕੰਮ ਦੇ ਉੱਪਰ ਪਹੁੰਚਣਗੇ ਨਹੀਂ ਤਾਂ ਕੰਮ ਕਿਵੇਂ ਚੱਲੂਗਾ? ਤਾਂ ਇਹ ਕੰਪਨੀਆਂ ਆਪਣੇ ਵੱਲੋਂ ਹੀ ਇੱਕ ਨਵਾਂ ਨਾਯਾਬ ਤਰੀਕਾ ਲੱਭਦੀਆਂ ਨੇ ਜਿਹੜਾ ਅੱਜ ਤੋਂ ਪਹਿਲਾਂ ਇੰਡੀਆ ਦੇ ਵਿੱਚ ਕਦੇ ਵੀ ਨਹੀਂ ਹੋਇਆ। ਉਹ ਕੀ ਆ? ਆਪਣਾ ਖੁਦ ਦਾ ਇੱਕ ਫਲਾਈਓਵਰ ਬਣਾਉਣਾ ਜਿਹੜਾ ਬੈਂਗਲੁਰੂ ਦੇ ਮੇਨ ਪਾਰਟਸ ਨੂੰ, ਮੇਨ ਸੜਕਾਂ ਨੂੰ, ਕਿਸੇ ਇੱਕ ਮੇਨ ਚੌਰਾਹੇ ਨੂੰ। ਤੇ ਜਿਹੜੀ ਬੈਂਗਲੁਰੂ ਦੀ ਅਥਾਰਟੀ ਹੈਗੀ ਆ ਇਹ ਸਾਰਾ ਕੁਝ ਕਰਨ ਦੀ, ਉਹਦਾ ਨਾਮ ਹੈਗਾ ਬਰੂਹਤ ਬੈਂਗਲੁਰੂ ਮਹਾਨਗਰ ਪਾਲਿਕਾ, BBMP।
MP ने अप्रैल 2025 में इसके लिए परमिशन दी।
ਹੁਣ ਇਸ ਤੋਂ ਬਾਅਦ ਇੱਕ ਹੋਰ ਬਿਜ਼ਨਸ ਪਾਰਕ ਹੈਗੀ ਆ, ਉਹਦਾ ਨਾਮ ਹੈਗਾ ਮਨਿਆਤਾ ਅੰਬੈਸੀ ਬਿਜ਼ਨਸ ਪਾਰਕ। ਉਹ ਵੀ ਇੱਕ ਪਲਾਨ ਬਣਾ ਰਹੀ ਆ ਕਿ ਅਸੀਂ ਵੀ ਆਪਣਾ ਇੱਕ ਪ੍ਰਾਈਵੇਟ ਫਲਾਈਓਵਰ ਇੱਥੇ ਬਣਾਈਏ। ਤਾਂ ਹੁਣ ਬਦਲਦੇ ਟਾਈਮਾਂ ਦੇ ਨਾਲ ਚਿੱਠੀਆਂ ਤੋਂ WhatsApp ਕਾਲਾਂ ਤੱਕ ਆ ਗਏ, ਫੱਟੀਆਂ ਤੋਂ ਆਨਲਾਈਨ ਕਲਾਸਾਂ ਤੱਕ ਆ ਗਏ, ਸਾਈਕਲਾਂ ਤੋਂ ਲੋਕ ਇਲੈਕਟ੍ਰਿਕ ਵਹੀਕਲਸ ਤੱਕ ਆ ਗਏ। ਤੇ ਉਸੇ ਤਰ੍ਹਾਂ ਹੀ ਹੁਣ ਲੱਗਦਾ ਕਿ ਸ਼ਾਇਦ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹਦੇ ਵਿੱਚ ਜਿੰਨੇ ਵੀ ਕੰਮ ਹੋਣਗੇ ਉਹ ਲੋਕਾਂ ਨੂੰ ਆਪੇ ਹੀ ਆਪਣੇ ਕਰਨੇ ਪੈਣੇ। ਤਾਂ ਇਹ ਸੀਗੀ ਜੀ ਇੱਕ ਬੜੀ ਹੀ ਦਿਲਚਸਪ ਖਬਰ ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ajeebo gareeb ਜਾਣਕਾਰੀ ਦੇ ਨਾਲ।